ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਬਹੁਤ ਸਾਰੇ ਭੈਣ ਭਰਾਵਾਂ ਨੇ ਕਮੈਂਟ ਕੀਤੇ, ਕਿਸੇ ਨੇ ਕਿਹਾ ਫਰੀਦਕੋਟ ਕਰਵਾ ਲਓ, ਕਿਸੇ ਨੇ ਕਿਵੇਂ, ਹੈ ਨਾ। ਤੇ ਹੁਣ ਅਸੀਂ ਦੇਖਦੇ ਹਾਂ, ਅਸੀਂ ਪ੍ਰਾਈਵੇਟ ਹੀ ਕਰਵਾਵਾਂਗੇ। ਤੇ
ਪ੍ਰਾਈਵੇਟ ਨਹੀਂ, ਪਹਿਲੇ ਲੀਵਰ ਦਾ ਉਹ ਹੋਏਗਾ ਟੈਸਟ।
ਆਹੋ, ਉਹੀ ਪ੍ਰਾਈਵੇਟ ਹੀ ਹੋਣਾ ਗਾ।
ਕੀ ਪਤਾ ਰੱਬ ਕਰਕੇ ਨਾ ਹੀ ਆਵੇ ਕੁਛ।
ਹਾਂ, ਤੇ ਤੁਹਾਡੀਆਂ ਦੁਆਵਾਂ ਸਦਕਾ ਹੋ ਸਕਦਾ ਨਾ ਹੀ ਆਵੇ, ਹੈ ਨਾ, ਕਿਉਂਕਿ ਅੱਗੇ ਮੇਰੇ ਇੱਕ ਨਾ ਕੜੱਲਾਂ ਪੈਂਦੀਆਂ ਹੁੰਦੀਆਂ ਸੀਗੀਆਂ, ਤੇ ਉਹ ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਉੱਥੋਂ ਖਾਧੀ ਸੀ ਦਵਾਈ, ਉਹਦੇ ਨਾਲ ਕੜੱਲਾਂ ਪੈਣੋਂ ਹਟ ਗਈਆਂ। ਤੇ ਬਾਕੀ ਕਹਿੰਦੇ ਵੀ ਜੜ ਨਹੀਂ ਚੱਕਦੀ ਕੋਈ ਵੀ ਦੇਸੀ ਦਵਾਈ, ਵੈਸੇ ਦੇਸੀ ਦਵਾਈ ਜੜ ਵੀ ਚੱਕ ਦਿੰਦੀ ਹੁੰਦੀ ਆ। ਉਹ ਅਕਾਲ ਪੁਰਖ ਦਾ ਹੱਥ ਚਾਹੀਦਾ ਸਿਰ 'ਤੇ, ਤੇ
ਵਾਹਿਗੁਰੂ ਕਰੇ ਤੇ ਸਾਰਾ ਕੁਛ ਵੀ ਹੋ ਸਕਦਾ ਹਨਾ, ਉਹਦਾ ਹੱਥ ਹੋਵੇ ਤੇ।
ਸਭ ਕੁਝ ਹੋ ਸਕਦਾ। ਸਵਾਹ ਦੀ ਚੁੰਡੀ ਨਾਲ ਆਰਾਮ ਆ ਜਾਂਦਾ ਹੁੰਦਾ, ਸਿਆਣੇ ਕਹਿੰਦੇ ਹੁੰਦੇ ਆ ਨਾ।
ਹਾਂ।
ਤੇ ਹੁਣ ਆਪਾਂ ਦੇਖਦੇ ਹਾਂ ਰਮਨ ਕੀ ਕਰਦੀ ਆ, ਫਰੋੜਾ ਫਰਾਲੀ ਲੱਗੀ ਰਹਿੰਦੀ ਕੁਛ ਨਾ। ਲੈ, ਆਹ ਕੀ ਆ, ਬੋਟਾ ਜਿਹਾ ਰੱਖਿਆ?
ਇਹ ਨਾ ਉਹ ਰੀਲਾਂ ਸੂਈਆਂ ਦਾ ਸਮਾਨ ਇੱਕ ਇਕੱਠਾ ਕਰ ਰਿਹਾ, ਇਹਦੇ ਵਿੱਚ ਪਾਇਆ ਸੀ, ਇਹ 'ਚ ਘੱਟ ਪੈਂਦਾ ਸੀ ਤੇ ਇਹ 'ਚ ਇਕੱਠਾ ਕਰ ਰਹੀ ਹਾਂ। ਪਰ ਮੈਨੂੰ ਐ ਮੈਂ
ਕੱਲ੍ਹ ਜਿਵੇਂ ਕਿ ਇੱਕ ਵੀਰ ਦਾ ਕਮੈਂਟ ਆਇਆ ਸੀ ਮਸ਼ੀਨ ਬਾਰੇ ਜਾਂ ਕਿਵੇਂ ਵੀ ਹੈ ਨਾ, ਉਹ ਮੈਂ ਆਪਦੀ ਹਾਂ।
ਹਾਂ, ਉਹ ਥੋੜਾ ਜਿਹਾ ਨਾ ਹੋ ਗਈ ਸਮਝਣ ਚ, ਤੇ ਉਹਨਾਂ ਨੂੰ ਵੀ ਗਲਤੀ ਲੱਗੀ ਤੇ ਸਾਨੂੰ ਵੀ ਗਲਤੀ ਲੱਗੀ, ਤੇ ਆਪਾਂ ਸਮਝ ਲਿਆ ਕੋਈ ਇੱਥੇ ਦਾ, ਤਾਂ ਕਰਕੇ।
ਹੂੰ।
ਤੇ ਜਦੋਂ ਉਹਨਾਂ ਨੇ ਮੈਸੇਜ ਕੀਤਾ ਨਾ, ਵੀਰੇ ਤੁਸੀਂ ਸ਼ੁਕਰ ਆ ਤੁਸੀਂ ਮੈਸੇਜ ਕੀਤਾ, ਆਪਣੀ ਗਲਤ ਫਹਿਮੀ ਹੋਈ ਹੈ। ਰਹੀ ਗੱਲ ਹਰਜੀਤ ਦੇ ਸਿਲਾਈ ਬੰਦ ਕਰਨ ਦੀ, ਉਹ ਜਦੋਂ ਦਾ YouTube channel, ਇਹ ਗੱਲ ਸੱਚੀ ਹੈ ਕਿ ਜਦੋਂ ਦਾ ਚੈਨਲ ਅਸੀਂ ਖੋਲ੍ਹਿਆ ਉਦੋਂ ਦੀ ਹਰਜੀਤ ਨੇ ਸਿਲਾਈ ਕੀਤੀ। ਜਦੋਂ ਜਪਨੂਰ ਹੋਣ ਵਾਲੀ ਸੀ ਨਾ, ਜਪਨੂਰ ਦੇ ਹੋਣ ਤੋਂ ਪਹਿਲੇ ਪਹਿਲੇ ਥੋੜਾ ਟਾਈਮ ਹੀ ਕੀਤੀ ਹੈ, ਕਿ ਜਦੋਂ ਸਾਡਾ ਘਰ ਬਾਰ ਤਿਆਰ ਹੋਣ ਤੋਂ ਵੀ ਪਹਿਲੇ ਪਹਿਲੇ, ਮਤਲਬ ਜੂਨ ਦੇ ਮਹੀਨੇ ਤੱਕ, ਜੁਲਾਈ 'ਚ ਮੈਂ ਤੁਹਾਨੂੰ ਸੱਚੀ ਕਹਾਂ, ਜਦੋਂ ਸਾਡਾ ਘਰ ਬਾਰ ਤਿਆਰ ਹੋਣ ਲੱਗ ਗਿਆ ਸੀ ਤੇ ਉਦੋਂ ਟਾਈਮ ਵੀ ਨੇੜੇ ਸੀ ਜਪਨੂਰ ਦੇ ਹੋਣ ਦਾ, ਤਾਂ ਕਰਕੇ ਉਸ ਤੋਂ ਬਾਅਦ ਹਰਜੀਤ ਨੇ ਛੱਡਤੀ ਸੀ ਸਿਲਾਈ। ਉਹ ਘਰੇ ਘਰ ਬੈਠ ਕੇ ਕਰਦੇ ਸੀ ਕੰਮ, ਦੁਕਾਨ ਤੇ ਜਿਹੜਾ ਜਾਂਦੇ ਜਾਂਦੇ ਸੀ, ਫਿਰ ਉਹ ਤਾਂ ਕਰਕੇ ਮੇਰੇ ਕਰਕੇ ਉਹ ਛੱਡਣੀ ਪੈ ਗਈ। ਫਿਰ ਜਦੋਂ ਆਪਾਂ ਪਤਾ ਲੱਗਾ ਕਿ ਹਰਜੀਤ ਦੀ ਆਈਸਾਈਟ ਵੀ ਵੀਕ ਹੋ ਗਈ ਹੈ, ਤੁਹਾਨੂੰ ਪਤਾ ਸਿਲਾਈ ਦਾ ਕੰਮ ਕਰਨਾ ਸੌਖਾ ਨਹੀਂ ਹੁੰਦਾ ਕਿਸੇ ਵੀ ਲਈ ਵੀ, ਕਰਨ ਵਾਲੇ ਕਰਦੇ ਵੀ ਨੇ, ਬੇਉਮਰਾਂ ਤੱਕ ਕਰਦੇ ਨੇ। ਚਲੋ ਅਗਰ ਪਰਮਾਤਮਾ ਇੱਕ ਪਾਸੇ ਖੋਹੰਦਾ ਹੈ ਨਾ ਤੇ ਦੂਸਰੇ ਪਾਸੇ ਜਰੀਏ ਵੀ ਬਣਾਉਂਦਾ ਹੈ ਕਿਸੇ ਵੀ ਗੱਲ ਦਾ। ਇਸ ਚੀਜ਼ ਦਾ ਸਾਨੂੰ ਇਹ ਨਹੀਂ ਹੈਗਾ ਕਿ ਹਾਂ ਵੀ ਹੱਥੀਂ ਕੰਮ ਵੀ ਜ਼ਰੂਰੀ ਹੈ। ਔਰ ਰਿਹਾ YouTube ਦਾ ਚੈਨਲ ਹੈ, ਕੋਈ ਸਦਾ ਸਦਾ ਲਈ ਤੇ ਹੈ ਨਹੀਂ ਹੈ, ਸਾਰੀ ਉਮਰ ਲਈ ਨਹੀਂ ਹੈ, ਜਦੋਂ ਤੱਕ ਚੱਲ ਰਿਹਾ ਤੇ ਆਪਾਂ ਅਸੀਂ ਚਲਾਵਾਂਗੇ। ਰਹੀ ਗੱਲ ਸਿਲਾਈ ਦੇ ਕੰਮ ਦੀ, ਉਹ ਅੱਗੇ ਪਰਮਾਤਮਾ ਬੈਠਾ ਕਰਨ ਵਾਲਾ ਹਨਾ, ਪਰਮਾਤਮਾ ਨੇ ਕਿਹੜੇ ਭਾਣੇ ਸਾਨੂੰ ਦਾਣਾ ਪਾਣੀ ਦੇਣਾ ਹੈ ਆਪਣੇ ਘਰ ਦੇ ਵਿੱਚ, ਇਹਦੇ ਚੈਨਲ ਰਾਹੀਂ ਦੇਣੇ। ਹੁਣ ਚਾਹੇ 2 ਸਾਲ ਹੋ ਗਏ, ਅਗਰ ਸਿਲਾਈ ਨਾ ਕਰਦੇ ਹਰਜੀਤ ਜਾਂ ਸਿਲਾਈ ਕਰਦੇ ਰਹਿੰਦੇ ਸੀ, ਫਿਰ ਸਿਲਾਈ ਤੋਂ ਸਾਡਾ ਦਾਣਾ ਪਾਣੀ ਚੱਲਣਾ ਸੀ ਘਰ ਦਾ। ਜੇ YouTube channel ਚੱਲ ਗਿਆ, ਪਰਮਾਤਮਾ ਦੀ ਉਹ ਵੀ ਇੱਕ ਮਰਜ਼ੀ ਸੀ, ਉਹ ਵੀ ਚੱਲ। ਇਹ ਗੱਲਾਂ ਤੇ ਆਪਾਂ ਸਿਰਫ ਕਰ ਸਕਦੇ ਹਾਂ, ਇੱਕ ਦੂਜੇ ਨੂੰ ਆਪਾਂ ਗੱਲਾਂ ਕਰ ਸਕਦੇ ਹਾਂ, ਫਲਾਣੇ ਨੇ ਇਹ ਕੀਤਾ ਜਾਂ ਫਲਾਣੇ ਨੇ ਉਹ ਕੀਤਾ। ਬਾਕੀ ਆਪਾਂ ਇਹ ਚੀਜ਼ ਸ਼ਾਇਦ ਭੁੱਲ ਜਾਂਦੇ ਹਾਂ ਕਿ ਪਰਮਾਤਮਾ ਬੈਠਾ ਕਰਨ ਵਾਲਾ, ਕਿ ਕਿਸੇ ਦਾ ਦਾਣਾ ਪਾਣੀ ਕਿੱਥੇ। ਕਈ ਵਾਰੀ ਸਾਡਾ ਦਾਣਾ ਪਾਣੀ ਕਿਤੇ ਹੋਰ ਲਿਖਿਆ ਹੁੰਦਾ, ਆਪਾਂ ਅਸੀਂ ਕਿਸੇ ਦੇ ਘਰ ਜਾ ਕੇ ਖਾ ਲੈਂਦੇ ਹਾਂ, ਕਿਉਂਕਿ ਸਾਨੂੰ ਦਾਣਾ ਪਾਣੀ ਖਿੱਚ ਕੇ ਲੈ ਕੇ ਜਾਂਦਾ। ਜਿਵੇਂ ਮੌਤ ਬੰਦੇ ਨੂੰ ਖਿੱਚ ਕੇ ਲੈ ਕੇ ਜਾਂਦੀ ਹੈ ਨਾ ਕਿਤੇ ਨਾ ਕਿਤੇ, ਉਵੇਂ ਦਾਣਾ ਪਾਣੀ ਵੀ ਸਾਨੂੰ ਖਿੱਚ ਕੇ ਲੈ ਕੇ ਜਾਂਦਾ ਹੀ ਜਾਂਦਾ। ਇਹ ਗੱਲ ਹੁੰਦੀ ਹੈ। ਬਾਕੀ ਹਰ ਕਿਸੇ ਦੀ ਆਪਦੀ ਆਪਦੀ ਸੋਚ ਹੈ। ਤੁਸੀਂ ਗੱਲ ਕੀਤੀ, ਸਾਨੂੰ ਕਲੀਅਰ ਕਰਨੀ ਸੀ, ਅਸੀਂ ਕਰਤੀ। ਪਹਿਲੇ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ ਸੀ ਕਿ ਚਲੋ ਸ਼ਾਇਦ ਉਹ ਤਾਂ ਕਰਕੇ, ਚਲੋ ਇੱਕ ਭੈਣ ਨੇ ਤੁਹਾਨੂੰ ਜਵਾਬ ਵੀ ਦਿੱਤੇ, ਤੁਸੀਂ ਉਹਨਾਂ ਨੂੰ ਦਿੱਤੇ।
ਉਹ ਭੈਣ ਨੂੰ ਨਾ ਗਲਤ ਬੋਲਿਆ ਵੀ ਥੱਪੜ ਨਾ ਖਾ ਲਈ।
ਉਹਨਾਂ ਨੂੰ ਤੁਸੀਂ ਗਲਤ ਨਾ ਬੋਲੋ, ਉਹ ਭੈਣ ਐਵੇਂ ਦੇ ਨਹੀਂ ਹੈਗੇ, ਠੀਕ ਹੈ? ਤੁਸੀਂ ਆਪਸ 'ਚ ਨਾ ਲੜੋ ਕਿਸੇ ਵੀ ਗੱਲ ਤੋਂ। ਜੋ ਕੁਐਸਚਨ ਹੈਗੇ ਸਾਨੂੰ ਪੁੱਛੋ, ਕਰਨ ਵਾਲੇ ਨੇ ਤੁਹਾਨੂੰ ਚਲੋ ਮੈਸੇਜ ਕੀਤਾ ਵੀ ਹੈ।
ਨਹੀਂ, ਬਾਈ ਨੇ ਸਿਆਣਪ ਵਾਲੀ ਗੱਲ ਤਾਂ ਦਿਖਾਤੀ ਨਾ, ਇੱਕ ਔਰਤ ਨੂੰ ਕਹਿ ਰਿਹਾ ਹੈਗਾ ਥੱਪੜ ਨਾ ਖਾ ਲਈ।
ਹਾਂ ਕਿ ਨਹੀਂ, ਚਲੋ ਉਹ ਤੇ ਗੱਲ ਗਲਤ ਹੈਗੀ ਹੈ।
ਨਹੀਂ, ਗਲਤ ਗੱਲ ਆ। ਉਹ ਭੈਣ ਨੇ ਕੁਛ ਨਹੀਂ ਗਲਤ ਬੋਲਿਆਗਾ, ਉਹ ਕਹਿੰਦੇ ਵੀ ਉਹ ਆਪਦਾ ਕੰਮ ਕਰਦੇ, ਤੁਹਾਨੂੰ ਕਿਹੜਾ ਮੰਦਾ ਚੰਗਾ ਬੋਲਦੇ ਆ ਨਾ।
ਹਾਂ ਹਾਂ, ਕਰਦੇ ਆ, ਹਾਂ, ਇਹ ਗੱਲ ਗਲਤ ਹੈ ਕਿ ਥੱਪੜ ਥੁੱਪੜ ਖਾਣ ਤੋਂ ਜੀ।
ਬਾਕੀ ਕੱਲ ਮੈਂ ਆਪਦੀ ਮੋਟਰ ਦਾ ਸਟਾਰਟਰ ਠੀਕ ਕਰ ਰਿਹਾ ਸੀਗਾ ਘਰੇ, ਮੈਂ ਕਰਦਾ ਤੇ ਪਰ ਦਿਖਾਉਂਦੇ ਨਹੀਂ ਕਿਉਂ, ਟਾਈਮ ਬੇ ਟਾਈਮ ਹੋ ਜਾਂਦੇ ਅਸੀਂ।
ਹਾਂ, ਉਹ ਆਪਣੀ ਮਸ਼ੀਨ ਦਾ ਹੀ ਸਟਾਰਟਰ ਠੀਕ ਕਰ ਰਹੇ ਸੀ ਜਿੱਥੋਂ ਆਪਾਂ ਪੁੱਛ ਰਹੇ ਹਾਂ। ਇਹ ਚੈਨਲ ਉਹਦਾ ਨਹੀਂ ਹੈ। ਕੱਲ ਜਦੋਂ ਆਪਾਂ ਮੋਗੇ ਵਾਲੀ ਗੱਲ ਕੀਤੀ ਸੀ ਨਾ, ਮੈਂ ਇਹਨਾਂ ਨੂੰ, ਹਰਜੀਤ ਨੂੰ ਬਹੁਤ ਰੋਕਿਆ ਸੀ। ਮੈਂ ਕਿਹਾ ਸਾਡਾ ਵਲੋਗਿੰਗ ਦਾ ਚੈਨਲ ਹੈ, ਨਾ ਕਿ ਕੰਪਲੇਨ ਦਾ ਚੈਨਲ ਹੈ ਕਿ ਅਸੀਂ ਕੰਪਲੇਨ ਕਰੀਏ, ਉਹ ਵੀ ਸਰਕਾਰ ਨੂੰ, ਠੀਕ ਹੈ? ਪਰ ਸ਼ਾਇਦ ਕਿਤੇ ਨਾ ਕਿਤੇ ਹਾਲਾਤ ਬੰਦੇ ਨੂੰ ਪੈਦਾ ਕਰ ਦਿੰਦੇ ਨੇ ਉਹੋ ਜਿਹੀ ਗੱਲ ਕਰਨ ਤੇ। ਤੇ ਰਹੀ ਗੱਲ ਸਿਲਾਈ ਦੀ ਵੀ, ਸਿਲਾਈ ਦਾ ਕੀ ਹੈ, ਉਹ ਤਾਂ ਆਪਾਂ ਦਿਖਾ ਦਾਂਗੇ। ਕੱਲ੍ਹ ਨੂੰ ਸਾਡੀ ਰੋਜ਼ੀ ਰੋਟੀ ਚੱਕੀ ਗਈ ਤੇ ਕੀ ਕਰ ਲੇਗਾ ਕੋਈ? ਕੋਈ ਨਹੀਂ ਕਿਸੇ ਦਾ ਰੋਜ਼ੀ ਰੋਟੀ ਚੱਕਣ ਵਾਸਤੇ ਹਾਜ਼ਰ ਹੋਏਗਾ ਕਿ ਹਾਂ ਵੀ ਆਪਾਂ ਸਾਂਭਾਂਗੇ ਕਿਸੇ ਨੂੰ। ਇਸ ਲਈ ਜ਼ਿਆਦਾ ਹੈਗੀ ਹੈ ਤੇ ਹਰਜੀਤ ਨੂੰ ਇਹੀ ਹੋਏਗਾ ਕਿ ਦੂਜਾ ਚੈਨਲ ਬਣਾ ਲਏਗਾ ਹੋਰ, ਫਿਰ ਉਹ ਤੋਂ ਸਾਨੂੰ ਗੱਲਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਸ਼ਾਇਦ ਕਿ ਦੂਜਾ ਵੀ ਚੈਨਲ ਬਣਾ ਲਿਆ, ਪੈਸਾ ਕਮਾਉਣਾ ਚਾਹੁੰਦੇ, ਫਲਾਣਾ ਕੁਛ, ਮੂੰਹ ਥੋੜ੍ਹਾ ਫਿਰ ਫੜੇ ਜਾਂਦੇ ਆ। ਇਹ ਗੱਲ ਹੁੰਦੀ ਹੈ। ਬਾਕੀ ਮਾੜਾ ਨਹੀਂ ਕਿਸੇ ਨੂੰ ਕਹਿਣਾ ਚਾਹੀਦਾ, ਪਰ ਇੱਕ ਸੋਚ, ਇੱਕ ਸਮਝ ਦੀ ਗੱਲ ਹੁੰਦੀ ਹੈ ਕਿ ਆਪਾਂ ਬੰਦੇ ਨੂੰ ਕਿੱਥੋਂ ਤੱਕ ਬੋਲਣਾ ਤੇ ਕਿੱਥੇ ਤੱਕ ਉਹਨੂੰ ਗੱਲ ਕਰਨੀ ਹੈ। ਇੰਨੀ ਕੁ ਗੱਲ ਸੀ। ਸਾਨੂੰ ਮੈਨੂੰ ਇਸ ਚੀਜ਼ ਦਾ ਹੋਇਆ ਕਿ ਇਨਸਾਨ ਇਹ ਚੀਜ਼ ਕਿਉਂ ਭੁੱਲ ਜਾਂਦਾ ਕਿ ਪਰਮਾਤਮਾ ਰੱਖਣ ਵਾਲਾ, ਅਸੀਂ ਕੁਛ ਨਹੀਂ ਹੈਗੇ ਕਿਸੇ ਨੂੰ, ਸਿਰਫ ਸਾਡਾ ਮੂੰਹ ਹੈਗਾ ਬੋਲਣ ਵਾਸਤੇ ਤੇ ਆਪਾਂ ਬੋਲ ਦਿੰਦੇ ਹਾਂ। ਉਹ ਹੁਣ ਮੂੰਹ ਚੋਂ ਚਾਹੇ ਮਾੜਾ ਬੋਲੀਏ ਤੇ ਚਾਹੇ ਚੰਗਾ ਬੋਲੀਏ, ਇਹ ਸਾਡੇ ਤੇ ਵਾਪਸ ਨਹੀਂ ਮੁੜਦਾ।
ਉਹ ਵਾਪਸ ਤਾਂ ਮੁੜਦਾ ਨਹੀਂ।
ਹਾਂ, ਬਾਕੀ ਰਹੀ ਜਿਹੜੀ ਗਲਤਫਹਿਮੀ, ਉਹ ਕਲੀਅਰ ਹੋ ਸਕਦੀ ਹੈ, ਹੋਰ ਤੇ ਕੁਛ ਨਹੀਂ ਹੋ ਸਕਦਾ। ਬਾਕੀ ਸਾਰੇ ਆਪਣੇ ਆਪਣੇ ਘਰ ਰਾਜੀ ਰਹਿਣ, ਵਧੀਆ ਰਹਿਣ, ਹਨਾ? ਪਰਮਾਤਮਾ ਬੈਠਾ ਦਾਣਾ ਪਾਣੀ ਭੇਜਣ ਵਾਲਾ, ਉਹਦੇ ਹੱਥ ਹੈਗਾ, ਉਹਦੇ ਹੱਥ ਡੋਰ ਹੈ ਸਾਰਿਆਂ ਦੀ ਫੜੀ ਹੋਈ। ਬਾਕੀ ਚਲੋ ਜ਼ਿੰਦਗੀ ਚੱਲੀ ਜਾਂਦੀ ਐ ਐਵੇਂ।
ਬਾਕੀ ਸਾਨੂੰ ਇਹ ਜਿਹੇ ਬੰਦਿਆਂ ਨੂੰ ਸਫਾਈ ਦੇਣ ਦੀ ਵੀ ਨਹੀਂ ਲੋੜ ਜਿਹਨੂੰ ਜਨਾਨੀ ਔਰਤ ਦੀ ਕਦਰ ਕਰਨ ਦਾ ਹੀ ਨਹੀਂ ਪਤਾ ਗਾ ਵੀ ਕਿਵੇਂ ਬੋਲੀਦਾ ਔਰਤ ਨੂੰ, ਠੀਕ ਹੈ ਕਿ ਨਹੀਂ? ਉਹ ਜਿਹੇ ਬੰਦਿਆਂ ਨੂੰ ਸਫਾਈ ਦੇਣ ਦਾ ਵੀ ਕੋਈ ਫਾਇਦਾ ਨਹੀਂ ਸਾਡਾ, ਠੀਕ ਹੈ, ਅਤੇ ਨਾ ਇਹ ਦੇਣੀ ਆ।
ਆਹ ਦੇਖਿਓ ਮੈਂ ਕਿੱਥੇ ਕਿੱਥੇ ਸਮਾਨ ਰੱਖੇ ਟੋਟੇ ਲਾਸਟਿਕ ਦੇ,
ਬਥੇਰੇ ਤੁਰੇ ਫਿਰਦੇ ਆ।
ਕਿੱਡੇ ਟੋਟੇ ਮੋਟੇ ਰੱਖੇ ਨੇ ਲਾਸਟਿਕ ਦੇ, ਦੇਖਿਓ।
ਹੁਣ ਮਸ਼ੀਨ ਦਾ ਸਮਾਨ ਇੱਥੇ ਘਟਾ ਤੇ ਕੁੱਪੀ ਦਾ ਤੇਲ ਮਿਲ ਜੂਗਾ ਮਸ਼ੀਨ ਦਾ।
ਬਾਕੀ ਬੰਦਾ ਜੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਮ ਕਰਦਾ ਰਹੇ, ਤਾਂ ਮੰਨ ਕੇ ਚੱਲ ਵੀਡੀਓ ਬਣਾਉਣ ਲੱਗੇ, ਮੰਨ ਕੇ ਚੱਲੋ ਇਹ ਇਕੱਲੀ ਇਕੱਲੀ ਇੱਕ ਚੀਜ਼ ਦੀ ਵੀਡੀਓ ਬਣਾਉਣ ਲੱਗ ਗਏ ਅਤੇ ਫਿਰ ਠੀਕ ਹੈ, ਅਤੇ ਕਿਉਂ ਨਹੀਂ ਬਣਦੀ ਕੀ ਕੰਮ ਦਾ ਕਰਕੇ, ਠੀਕ ਹੈ।
ਆਹ ਸੁਈਆਂ। ਥੱਕ ਜਾਂਦਾ, ਕਰਨ ਵਾਲੇ ਕਰਦੇ ਵੀ ਨੇ, ਪਰ ਨਜ਼ਰ ਰਹਿ ਜਾਂਦੀ ਹੈ।
ਅਤੇ ਪਰ ਮੈਂ ਉਹ ਮਸ਼ੀਨ ਦਾ ਕੰਮ ਵਿੱਚ ਨਹੀਂ ਲਿਆ ਸਕਦਾ।
ਜੇ ਬੱਚੇ ਨੂੰ ਸਾਂਭਣਾ, ਬੱਚੇ ਸਾਡੇ, ਆਪਾਂ ਘਰੇ ਬਹਿ ਕੇ ਰਲ ਮਿਲ ਕੇ ਕੰਮ ਕਰਦੇ ਹਾਂ। ਆਪਾਂ ਹੁਣ ਇੱਥੇ ਇਹ ਵੀ ਨਹੀਂ ਦੱਸਣਾ ਚਾਹੁੰਦੇ ਕਿ ਅਸੀਂ ਹੈਂਡੀਕੈਪ ਆ, ਬਜ਼ੁਰਗ ਹਾਂ ਜਾਂ ਜੋ ਵੀ ਹੈ, ਹਨਾ। ਇਹ ਚੀਜ਼ ਨੂੰ ਵੀ ਕਹਿਣਾ ਜੋ ਜਿਵੇਂ ਦੇ ਵੀ ਆ ਵਧੀਆ ਵਾ, ਪਰਮਾਤਮਾ ਨੇ ਬਹੁਤ ਵਧੀਆ ਰੱਖਿਆ, ਤੁਰਦੇ ਫਿਰਦੇ ਆ, ਹੱਥ ਪੈਰ ਸਾਡੇ ਹਿੱਲਦੇ ਨੇ, ਬਾਹਰ ਅੰਦਰ ਆਉਂਦੇ ਜਾਂਦੇ ਆ, ਹਨਾ। ਆਪਾਂ ਮੈਂ ਕਈ ਵਾਰੀ ਆਪਣੇ ਆਪ 'ਤੇ, ਕਈ ਵਾਰੀ ਇੱਕ ਟਾਈਮ ਐਸਾ ਸੀ ਮੇਰੇ 'ਤੇ ਜਦੋਂ ਮੈਂ ਸੋਚਦੀ ਸੀ ਕਿ ਮੇਰੇ ਬੱਚੇ ਪਰਮਾਤਮਾ ਨੇ ਕਮੀ ਦੇਖਦੀ, ਅਤੇ ਜਦੋਂ ਮੈਂ ਅੱਗੇ ਆ ਕੇ ਜਦੋਂ ਪਰਮਾਤਮਾ ਵੱਲੋਂ ਸਮਝ ਪੈਂਦੀ ਰਹੀ ਨਾ, ਪਰਮਾਤਮਾ ਕਹਿੰਦੇ ਨਾ ਟਾਈਮ ਆਉਣ 'ਤੇ ਉਮਰ ਦੇ ਹਿਸਾਬ ਨਾਲ ਹਰ ਚੀਜ਼ ਦੀ ਸਮਝ ਪਾਉਂਦਾ, ਅਤੇ ਜਦੋਂ ਟਾਈਮ ਆਉਂਦਾ ਨਾ ਪਰਮਾਤਮਾ ਆਪੇ ਸਮਝ ਪਾਉਂਦਾ। ਫਿਰ ਆਪਾਂ ਆਪਣੇ ਆਪ 'ਚ ਕਮੀ ਨਹੀਂ ਕੱਢਦੇ, ਆਪਾਂ ਆਪਣੇ ਤੋਂ ਥੱਲੇ ਦੇਖਦੇ ਕਿ ਹਾਏ ਉਹਨਾਂ ਨਾਲੋਂ ਤਾਂ ਵਧੀਆ ਵਾ ਕਿ ਪਰਮਾਤਮਾ ਇੰਨੇ ਮਾੜੇ ਕਰਮ ਨਾ ਕਦੇ ਕਿਸੇ ਨੂੰ ਕਿ ਇਹੋ ਜਿਹੀ ਵੀ ਬੰਦਾ ਚੱਲਦਾ ਫਿਰਦਾ ਤਾਂ ਹੋਵੇ, ਹੈ ਨਾ, ਤੁਰਨ ਫਿਰਨ 'ਚ ਤਾਂ ਰੱਖੇ। ਹੁਣ ਕਰਮਾਂ ਦਾ ਹਿਸਾਬ ਕਿਤਾਬ ਹੈਗਾ ਕਿ ਕਿੱਥੇ ਬੰਦੇ ਨੂੰ ਭੁਗਤਣੇ ਪੈਂਦੇ ਆ। ਇਸ ਲਈ ਕਹਿੰਦੇ ਆ ਕਿ ਵਧੀਆ ਕਰਮ ਕਰੋ, ਕਿਸੇ ਨੂੰ ਮਾੜਾ ਬੋਲ ਨਾ ਬੋਲੋ, ਕਿੱਥੇ ਆ ਕੇ ਭੁਗਤਣਾ ਪੈ ਜਾਏ ਖੁਦ ਨੂੰ ਨਹੀਂ ਪਤਾ ਲੱਗਦਾ।
ਹੋ ਸਕਦਾ ਕੱਲ੍ਹ ਨੂੰ ਤੁਸੀਂ ਸਾਡੀ ਜਗ੍ਹਾ ਹੋ।
ਉਹੀ ਚੀਜ਼ ਹੁੰਦੀ ਨਾ, ਗੱਲਾਂ ਗਲਤ ਫਹਿਮੀਆਂ ਤੇ ਬਹੁਤ ਕੁਛ ਕਰਾ ਦਿੰਦੀਆਂ, ਗਲਤ ਫਹਿਮੀਆਂ ਤੇ ਘਰ ਤੱਕ ਪਾੜ ਦਿੰਦੀਆਂ, ਆਹ ਗੱਲਾਂ ਆ ਜਾਂਦੀਆਂ ਜੇ।
ਇੱਕ ਮਿੰਟ। ਬਾਕੀ ਨਾ ਬਹੁਤ ਸਾਰੇ ਨੇ ਮੈਨੂੰ ਕਿਹਾ ਗਾ ਕਿ ਆਰਾਮ ਕਰਿਆ ਕਰੋ ਹਰਜੀਤ, ਆਰਾਮ ਹੁੰਦਾ ਇਹਦੇ 'ਚ ਜ਼ਰੂਰੀ। ਇੱਕ ਆਂਟੀ ਸਾਡੇ ਨਾਲ ਮੋਗੇ ਤੋਂ ਅੱਜ ਵੀ ਗੱਲ ਹੋਈ ਸੀ ਉਹਨਾਂ ਨਾਲ, ਠੀਕ ਹੈ, ਉਹ ਕਹਿੰਦੇ ਵੀ ਆਰਾਮ ਜ਼ਰੂਰੀ ਹੁੰਦਾ ਇਹ ਚੀਜ਼ਾਂ ਨਾ, ਪਰ ਫਿਰ ਵੀ ਮੈਂ ਕੰਮ ਕੋਈ ਨਾ ਕੋਈ ਕਰਦਾ ਹੀ ਰਹਿੰਦਾ ਗਾ, ਠੀਕ ਹੈ।
ਉਹ ਮਿੰਟ ਮਿੰਟ ਬਾਅਦ ਖਬਰ ਕਰਦੇ।
ਅਤੇ ਫਿਰ ਜੇ ਮੰਨ ਕੇ ਚੱਲੋ ਕੋਈ ਨਾ ਕੋਈ ਕੰਮ ਕਰਦੇ ਅਸੀਂ ਦਿਖਾਈ ਜਾਂਦੇ ਹਾਂ, ਹੈ ਨਾ, ਅਤੇ ਫਿਰ ਨਹੀਂ ਛੱਡਣਾ ਗਾ।
ਕਈ ਵਾਰੀ ਤੇ ਸਾਡੇ ਤੋਂ ਇੰਨਾ ਟਾਈਮ ਨਹੀਂ ਮਿਲਦਾ ਕਿ ਅਸੀਂ ਵੀਡੀਓ ਬਣਾ ਸਕੇ। ਕਈ ਵਾਰੀ ਆਪਾਂ ਸਾਰਾ ਕੰਮ ਕਰ ਲੈਂਦੇ ਹਾਂ, ਘਰ ਦੀ ਸਫਾਈ ਸਫੂਈ ਹੈ ਨਾ, ਬੈੱਡ ਕਰਨਾ ਜਾਂ ਪੌੜੀਆਂ ਸਾਫ਼ ਕਰਨੀਆਂ, ਪੇੜ ਪੌਦਿਆਂ ਨੂੰ ਦੇਣਾ, ਉਹ ਸਾਰਾ ਟਾਈਮ ਨਿਕਲ ਜਾਂਦਾ ਕਈ, ਕਿਉਂਕਿ ਇੱਕ ਪਾਸੋਂ ਜਪਨੂਰ ਨੂੰ ਸਾਂਭਣਾ ਪੈਂਦਾ ਅਤੇ ਇੱਕ ਪਾਸੇ ਕੰਮ ਕਰੀਏ, ਤਾਂ ਕਰਕੇ ਆਹ ਚੀਜ਼ ਕਰਕੇ ਸਾਡੀ ਤੇ ਹੁਣ 24 ਘੰਟੇ ਹੁੰਦੇ, 24 ਘੰਟੇ ਦੇ ਵਿੱਚ ਆਪਾਂ ਸਾਰਾ ਦਿਨ ਤੇ ਨਹੀਂ ਦਿਖਾ ਦਿੰਦੇ ਕਿ ਸਾਰੇ ਦਿਨ ਦੇ ਵਿੱਚ ਆਪਾਂ ਕੀ ਕੁਛ ਕਰਦੇ ਆ। 10 ਮਿੰਟ ਦੀ ਵੀਡੀਓ ਆਉਂਦੀ ਹੈ, 10 ਮਿੰਟ ਦੀ ਵੀਡੀਓ ਦੇ ਵਿੱਚ ਇੱਕ ਇੱਕ ਮਿੰਟ ਦਾ ਆਪਾਂ ਕੈਚ ਕਰਨੇ ਆ ਚੀਜ਼ਾਂ ਨੂੰ, ਹੈ ਨਾ, ਵੀਡੀਓ ਬਣਾਉਂਦੇ ਆ, ਉਹਦੇ ਵਿੱਚ ਅਸੀਂ ਕੀ ਕੁਛ ਦਿਖਾ ਲਾਂਗੇ 24 ਘੰਟਿਆਂ ਦੇ ਵਿੱਚ? ਤੁਸੀਂ ਸਾਡੀ 10 ਮਿੰਟ ਦੇ ਵਿੱਚ ਤੁਸੀਂ ਸਾਨੂੰ ਇੰਨਾ ਜਾਣ ਜਾਂਦੇ ਹੋ ਕਿ ਤੁਸੀਂ ਇਹੋ ਸਾਨੂੰ ਗਲਤ ਕਮੈਂਟ ਆਉਣ ਤੱਕ ਲੱਗ ਜਾਂਦੇ ਨੇ ਕਿ ਤੁਸੀਂ ਇਹੋ ਜਿਹਾ ਜਾਂ ਇਹ ਕੁਛ ਨਹੀਂ ਕਰਦੇ। ਤੁਸੀਂ ਘਰ ਆ ਕੇ ਦੇਖੋ ਕਿ ਅਸੀਂ ਕਿੰਨੇ ਉਹ ਰਹਿੰਦੇ ਬਿਜੀ।
ਇਹ ਆਪਾਂ ਹੈਂਡੀਕੈਪ ਨਹੀਂ ਆ, ਮੈਂ ਆਪਣੇ ਆਪ ਨੂੰ ਹੈਂਡੀਕੈਪ ਨਹੀਂ ਸਮਝਦਾ ਗਾ। ਚਲੋ ਦੂਜੀ ਗੱਲ, ਬੁੱਧੀਹੀਣ ਲੋਕ, ਮੱਤ ਤੋਂ ਹੈਂਡੀਕੈਪ ਬੰਦੇ ਇਹੋ ਜਿਹਾ ਗੱਲਾਂ ਕਰਦੇ ਹੁੰਦੇ ਆ, ਠੀਕ ਹੈ। ਮੱਤ ਬਖਸ਼ੇ ਮਹਾਰਾਜ, ਗੁਰੂ ਮਹਾਰਾਜ ਹੈ ਨਾ, ਮੱਤ ਬਖਸ਼ੇ, ਠੀਕ ਹੈ। ਅਤੇ ਬਸ ਇਹੀ ਕੁਛ ਕਹਿਣਾ ਚਾਹੁੰਦੇ ਹਾਂ, ਤਾਂ ਹੋਰ ਕੋਈ ਮੰਦਾ ਚੰਗਾ ਨਹੀਂ ਬੋਲਦੇ ਗੇ। ਅਤੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਾਂਗੇ। ਅਤੇ ਹੁਣ ਐਟ ਏ ਟਾਈਮ ਪੂਰਾ ਬਲੌਗ ਬਣਾਇਆ ਅਸੀਂ, ਦੇਖ ਲਓ ਤੁਸੀਂ ਕਿੰਨਾ ਕੁ ਸਾਡੇ ਕੋਲ ਟਾਈਮ ਆ।